ਆ ਕਿੱਟ ਰਖਾ ਦੋ ਹਾਂ, ਕਿਤੇ ਆਉਂਦਿਆਂ ਲੈ ਲਾਂਗੇ।
ਅੰਕਲ ਜੀ, ਕਿੱਟ ਰੱਖੇ ਤੁਹਾਡੇ।
ਨਾਲ।
ਉਹ ਬਾਬਿਆਂ ਨੂੰ। ਆ ਬਾਬਾ ਜੀ ਆਉਂਦੇ ਨਾ ਕੋ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਬਾਬਾ ਜੀ, ਨਵੇਂ ਆਪਣਾ ਤੁਹਾਨੂੰ ਬਹੁਤ ਬਹੁਤ ਵਧਾਈਆਂ ਗੁਰਪੁਰਬ ਦੀਆਂ। ਬਾਬਾ ਤੁਹਾਡੇ ਗੁਰੂ ਗੋਬਿੰਦ ਸਿੰਘ ਜੀ।
ਆਪ ਜੀ ਨੂੰ ਬਹੁਤ ਬਹੁਤ ਆਪ ਜੀ ਨੂੰ ਬਹੁਤ ਬਹੁਤ ਵਧਾਈਆਂ ਜੀ ਕਲਗੀਧਰ ਪਾਤਸ਼ਾਹ ਜੀ ਦੇ ਗੁਰਪੁਰਬ ਦੀਆਂ। ਸਤਿਗੁਰੂ ਜੀ ਦੇ ਵਿਸ਼ਾਲ ਪੁਰਬ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ ਸਤਿਗੁਰੂ ਜੀ ਨੂੰ ਸਮਰਪਿਤ। ਸਤਿਗੁਰੂ ਕਿਰਪਾ ਕਰਨ, ਸਾਧ ਸੰਗਤਾਂ ਦੇ ਸਿਰ ਤੇ ਮਿਹਰ ਭਰੇ ਹੱਥ ਰੱਖ ਕੇ, ਆਪ ਵਰਤ ਕੇ ਸਾਧ ਸੰਗਤਾਂ ਦੇ ਪਾਸੋਂ ਆਪਣੇ ਕਾਰਜ ਆਪ ਕਰਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਵੀਰ ਜੀ, ਕੀ ਨਾਮ ਹੈ ਆਪਣਾ?
ਮੇਰਾ ਨਾਮ ਡਾਕਟਰ ਬਲਵੀਰ ਸਿੰਘ ਬਾਵਾ। ਪ੍ਰਗਟੇ ਹੋ ਮਰਦ ਅਗੰਮੜਾ, ਵਰਿਆਮ ਅਕੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰਚੇਲਾ। ਸੋ ਪੁੱਤਰਾਂ ਦੇ ਦਾਨੀ ਧੰਨ ਧੰਨ ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਦੀਆਂ ਆਪ ਸਭ ਸੰਗਤਾਂ ਨੂੰ ਲੱਖ ਲੱਖ ਵਧਾਈਆਂ, ਲੱਖ ਲੱਖ ਵਧਾਈਆਂ। ਇਹ ਨ ਵਿਸ਼ਾਲ ਨਗਰ ਕੀਰਤਨ ਹਰ ਸਾਲ ਦੀ ਤਰ੍ਹਾਂ ਗੁਰਦੁਆਰਾ ਸਿੰਘ ਸਭਾ ਸਾਹਿਬ, ਗੁਰਦੁਆਰਾ ਗਲੀ ਨੰਬਰ ਤਿੰਨ ਤੋਂ ਸਟਾਰਟ ਹੁੰਦੇ ਹੋਏ ਚਾਰ ਨੰਬਰ ਗਲੀ ਤੋਂ ਡੁੱਬਘਾਟ, ਡੁੱਬਘਾਟ ਤੋਂ ਪਲਾਟ ਲੱਖਾ ਸਿੰਘ ਤੋਂ ਹੁੰਦੇ ਹੋਏ ਸੁਲਤਾਨਵਿੰਡ ਪਿੰਡ, ਗੁਰਦੁਆਰਾ ਟਾਰੀ ਸਾਹਿਬ ਤੋਂ ਵਾਪਸੀ ਮੰਦਰ ਵਾਲੇ ਪਲਾਟ, ਉਸ ਤੋਂ ਬਾਅਦ ਫਿਰ ਜਿਹੜੀ ਵਾਪਸੀ ਆ ਗੁਰਦੁਆਰਾ ਸਾਹਿਬ ਵਿਖੇ ਹੀ ਆ ਵਾਪਸੀ ਹੋਈ।
ਅੰਮ੍ਰਿਤ ਵੇਲੇ ਦਰਬਾਰ ਸਾਹਿਬ 'ਚ ਫੌਜਾਂ ਖੂਨ ਡੋਲਿਆ, ਬੰਦੇ ਦਿਲਾਂ ਨੂੰ ਪਿਆਰ। ਇੱਥੇ ਸਿੱਖ ਪਰਿਵਾਰ ਲਾ ਕੇ ਸਮਾਧੀਆਂ ਕੀਤੇ ਸ਼ਾਨ ਬਾਣੀ ਨੇ।
ਕੀਤੇ ਸ਼ਹੀਦ ਨੂੰ ਤੇ ਉਹਨਾਂ ਦੇ ਜ਼ਾਲਮਾਂ ਦੀ ਜਾਣੀ ਨੇ।
ਪਿੱਛੇ ਬਹੁਤ ਹਿੱਲਣਾ ਯਾਰ, ਪਰੇ ਹੋ ਜਾ। ਉਹ ਕੀ ਕਰਦੇ ਯਾਰ ਤੁਸੀਂ, ਹਿਲਾਈ ਕਿਉਂ ਜਾਂਦੇ ਜੇ? ਪਰੇ ਹੋ ਜਾਓ। ਕੁਝ ਨਹੀਂ ਕੀਤਾ ਪੁੱਤ।
ਤੇਰੇ ਕਿੰਨੇ ਭੁਜੰਗੀ ਆ? ਆਂਦਾ ਜੀ, ਗੁਰੂ ਦੀ ਕਿਰਪਾ ਨਾਲ ਸੱਤ ਭੁਜੰਗੀ ਆ, ਸੱਤ। ਸੰਤ ਬਾਬਾ ਜਰਨੈਲ ਸਿੰਘ ਹੋਣੀ ਸੱਤ ਭਰਾ ਸਨ, ਦੋ ਇੱਕ ਮਾਂ ਦੇ ਤੇ ਪੰਜ ਇੱਕ ਮਾਂ। ਜਰਨੈਲ ਸਿੰਘ ਇੱਕ ਮਾਂ ਦੇ ਸਨ, ਪੰਜ ਇੱਕ ਮਾਂ ਦੇ ਸਨ। ਤੂੰ ਕਿਹੜਾ ਦੇਣਾ ਈ? ਆਂਦਾ ਜੀ, ਜਿਹੜਾ ਮਰਜ਼ੀ ਲੈ ਜਾਓ। ਫਿਰ ਉਹਨਾਂ ਇਸ ਇੱਕ ਦਿਨ ਵਿੱਚ ਸਿੱਧ ਗੋਸ਼ਟ ਦੀ ਬਾਣੀ ਕੰਠ ਕੀਤੀ। ਸਥਾਨ ਬੀੜੀ ਸਿਗਰਟ ਪੀਏਂਗੇ, ਹਮ ਸ਼ਾਨ ਸੇ ਜੀਏਂਗੇ। ਜਦੋਂ ਕੋਈ ਕਿਸੇ ਦੀ ਅਣਖ ਨੂੰ ਵੰਗਾਰੇ ਤੇ ਉਹਦਾ ਫਿਰ ਜਵਾਬ ਨਾ ਲਵੇ। ਸਿੰਘ ਨੇ ਚੈਲੰਜ ਕਰਕੇ ਉਹ ਪੱਗ ਮੰਗਾਈ ਸੀ। ਉਹਨਾਂ ਆਖਿਆ, ਜੇ ਪੱਗ ਨਾ ਉਹ ਸਿੱਖ ਦੀ ਵਾਪਸ ਆਈ ਤੇ ਪਤਾ ਨਹੀਂ ਇੱਥੇ ਕਿੰਨੇ ਕੁ ਸਿਰਾਂ ਦੀਆਂ ਧੜੀਆਂ ਲੱਗਣਗੀਆਂ। ਚੈਲੰਜ ਕਰਕੇ ਸੰਤਾਂ ਨੇ ਉਹ ਪੱਗ ਮੰਗਾਈ। ਗੁਰੂ ਕੇ ਸਿੱਖੋ, ਹਰ ਦਿਨ ਕੋਈ ਜਦੋਂ ਐਸੇ ਹਾਲਾਤ ਵੇਖੇ ਕਿ ਝੂਠੇ ਮੁਕਾਬਲੇ ਬਣਾ ਬਣਾ ਕੇ ਸਾਨੂੰ ਤੁਸੀਂ ਇਸ ਟਕਸਾਲ ਨੂੰ ਬਦਨਾਮ ਕਰਨ ਵਾਸਤੇ ਕਿੰਨੇ ਕਿੰਨੇ ਪਾਪ ਕਮਾਉਂਦੇ ਜੇ। ਤੁਸੀਂ ਆਂਦੇ ਵੀ ਇਹ ਸਟੇਜਾਂ ਸੁੱਟ ਕੇ ਭੱਜਣ ਲੱਗੇ ਸੀ।
ਤੋਂ ਸ਼ੇਰ ਬਣਾ ਕੇ ਚਿੜੀਆਂ ਬਾਜ ਤੜਾਏ, ਗਿੱਦੜਾਂ ਤੋਂ ਉਨ ਸ਼ੇਰ ਬਣਾ ਕੇ ਚਿੜੀਆਂ ਬਾਜ ਤੜਾਏ। ਗਿੱਦੜਾਂ ਤੋਂ ਉਨ ਸ਼ੇਰ ਬਣਾ ਕੇ ਚਿੜੀਆਂ ਬਾਜ ਤੜਾਏ, ਗਿੱਦੜਾਂ ਤੋਂ ਉਨ ਸ਼ੇਰ ਬਣਾ ਕੇ ਚਿੜੀਆਂ ਬਾਜ ਤੜਾਏ। ਗਿੱਦੜਾਂ ਤੋਂ ਉਨ ਸ਼ੇਰ ਬਣਾ ਕੇ ਚਿੜੀਆਂ ਬਾਜ ਤੜਾਏ, ਗਿੱਦੜਾਂ ਤੋਂ ਉਨ ਸ਼ੇਰ ਬਣਾ ਕੇ ਚਿੜੀਆਂ ਬਾਜ ਤੜਾਏ। ਗਿੱਦੜਾਂ ਤੋਂ ਉਨ ਸ਼ੇਰ ਬਣਾ ਕੇ ਚਿੜੀਆਂ ਬਾਜ ਤੜਾਏ, ਗਿੱਦੜਾਂ ਤੋਂ ਉਨ ਸ਼ੇਰ ਬਣਾ ਕੇ ਚਿੜੀਆਂ ਬਾਜ ਤੜਾਏ। ਕੱਲੇ ਕੱਲੇ ਸਿੰਘ ਉਸਨੇ ਲੱਖਾਂ ਨਾਲ ਲੜਾਏ, ਕੱਲੇ ਕੱਲੇ ਸਿੰਘ ਉਸਨੇ ਲੱਖਾਂ ਨਾਲ ਲੜਾਏ।
ਆਜੋ ਆਜੋ ਆਂਟੀ।
ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ, ਦੂਜੀ ਪਾਤਸ਼ਾਹੀ ਸ੍ਰੀ ਗੁਰੂ ਅੰਗਦ ਦੇਵ ਜੀ, ਤੀਜੀ ਪਾਤਸ਼ਾਹੀ ਸ੍ਰੀ ਗੁਰੂ ਅਮਰਦਾਸ ਜੀ, ਚੌਥੀ ਪਾਤਸ਼ਾਹੀ ਸ੍ਰੀ ਗੁਰੂ ਰਾਮਦਾਸ ਜੀ, ਪੰਜਵੀਂ ਪਾਤਸ਼ਾਹੀ ਸ੍ਰੀ ਗੁਰੂ ਅਰਜਨ ਦੇਵ ਜੀ, ਛੇਵੀਂ ਪਾਤਸ਼ਾਹੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਸੱਤਵੀਂ ਪਾਤਸ਼ਾਹੀ ਸ੍ਰੀ ਗੁਰੂ ਹਰਿਰਾਏ ਸਾਹਿਬ ਜੀ, ਅੱਠਵੀਂ ਪਾਤਸ਼ਾਹੀ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ, ਨੌਵੀਂ ਪਾਤਸ਼ਾਹੀ ਸ੍ਰੀ ਗੁਰੂ ਤੇਗ ਬਹਾਦਰ ਜੀ, ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ।
ਚਾਰ ਸਾਹਿਬਜ਼ਾਦਿਆਂ ਦਾ ਨਾਮ?
ਸਾਹਿਬਜ਼ਾਦਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਜੁਝਾਰ ਸਿੰਘ ਜੀ, ਸਾਹਿਬਜ਼ਾਦਾ ਜ਼ੋਰਾਵਰ ਸਿੰਘ ਜੀ, ਸਾਹਿਬਜ਼ਾਦਾ ਫਤਿਹ ਸਿੰਘ ਜੀ।
ਪੰਜ ਪਿਆਰੇ ਨੇ।
ਹਾਂਜੀ, ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਮੋਹਨ ਸਿੰਘ ਜੀ, ਭਾਈ ਸਾਹਿਬ ਸਿੰਘ ਜੀ।
ਅੱਛਾ, ਕਿਹੜੇ ਗੁਰੂ ਜੀ ਦਾ ਬਰਥਡੇ ਆ?
ਸ਼੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦਾ। ਗੁਰੂ ਖਾਲਸਾ ਜੀ, ਵਿਦਿਆ ਜੇ ਇਹੋ ਜਿਹਾ ਧਨ ਹੈ, ਜਿੱਥੇ ਏ ਕੇ ਸੰਤਾਲੀ ਕੰਮ ਨਹੀਂ ਕਰਦੀ, ਉੱਥੇ ਵਿਦਿਆ ਕੰਮ ਕਰਦੀ ਹੈ। ਔਰੰਗਜ਼ੇਬ ਚੌਦਾਂ ਜੰਗਾਂ ਹਾਰ ਕੇ ਵੀ ਆਪਣੀ ਹਾਰ ਨਹੀਂ ਸੀ ਮੰਨਿਆ, ਡਟਿਆ ਖੜਾ ਕਹਿੰਦਾ ਸੀ, ਮੈਂ ਗੁਰੂ ਗੋਬਿੰਦ ਸਿੰਘ ਦਾ ਰਹਿਣ ਕੋਈ ਨਹੀਂ ਦਿੱਤਾ। ਹਾਰਿਆ ਕਦੋਂ? ਜਦੋਂ ਮਹਾਰਾਜ ਨੇ ਜਫਰਨਾਮਾ ਭੇਜਿਆ। ਉਹ ਚਿੱਠੀ ਸਿੱਖ ਸ਼ਬਦ ਸੀ ਜਿਹੜੇ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਲੈ ਕੇ ਆ ਸਕੇ। ਉਹਨੇ ਕਿਹਾ, ਵਾਹਿਗੁਰੂ ਜੀ ਕਾ ਖ- ਕਹਿ ਦੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਤੇਰੀ ਜਾਨ ਸੌਖੇ ਨਿਕਲ ਜੂ। ਸ਼੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਰੰਗਦੇਵ ਨੂੰ ਕਹਿ ਰਹੇ ਹੋ, ਰੰਗਦੇਵ, ਤੂੰ ਮੇਰੇ ਚਾਰ ਪੁੱਤਰ ਸ਼ਹੀਦ ਕਰਕੇ ਇੰਨਾ ਖਤਮ ਕਰਦਾ, ਹਾਲੇ ਮੇਰਾ ਕੁੜਲਿਆ ਸਭ ਖਾਲਸਾ ਜਿਉਂਦਾ, ਜਿਹੜਾ ਤੇਰੇ ਪੈਰਾਂ ਥੱਲੇ ਅੱਗ ਵਿਛਾ ਕੇ ਰੱਖਦਾ। ਆਓ ਗੁਰੂ ਕਲਗੀਧਰ ਅਤੇ ਰੰਗਦੇਵ ਜਫਰਨਾਮਾ ਪੇਸ਼ ਕਰੀਏ। ਐਨ ਪੁੰਸਕ ਸਲਤਨਤ ਤੇ ਬਾਦਸ਼ਾਹ ਔਰੰਗਜ਼ੇਬ, ਤੂੰ ਪਲੰਦਾ ਝੂਠ ਦਾ ਤੇ ਤੂੰ ਹੈ ਬੰਦਾ ਪਰਫਰੇ। ਰੱਬ ਜਾਣੈ ਤੇਰੀਆਂ ਕਿਸਮਾਂ ਤੇ ਕਿੰਨੀ ਕਿਸਮ ਹੈ, ਝੂਠ ਦੀ ਹੈ ਰੂਹ ਤੇਰੀ ਤੇ ਝੂਠ ਦਾ ਹੀ ਤਸਮ ਹੈ। ਵਾਹਿਗੁਰੂ ਦੇ ਨਾਮ ਦਾ ਲਿਖਦਾ ਹਾਂ ਪਹਿਲਾਂ ਅਣਪ ਮੈਂ, ਤੀਰ ਵਾਂਗੂ ਮਾਰਦਾ ਅਣਪ ਤੇਰੀ ਤਰਫ ਮੈਂ। ਉਹ ਗਾਤਰੇ ਦਾ ਅਰਥ ਹੈ ਸੁੰਦਰ ਸਜਾਵਟ ਤਖਤ ਦੀ, ਪੜ ਤੇਰੀ ਸੂਰਤ ਹੈ ਲੱਗਦੀ ਸਿਟਮ ਕਰ ਤਮ ਬਖਤ ਦੀ। ਉਹ ਤੇਰੀ ਤਸਵੀਰ ਦੇਣ ਬਣ ਕੇ ਕੈਦ ਖਾਨੇ ਮੌਤ ਦੇ, ਡੰਡਿਆਂ ਦੇ ਨਾਲ ਕੱਢੇ ਅਣਖ ਡੋ ਡੰਡੋਤ ਦੇ। ਇਹ ਤੇਰੀ ਕੜਵੀ ਕਮੇਲੀ ਬਦਲਿਆਂ ਦੀ ਪਾਵਨਾ, ਹੁਣ ਇਹ ਚਾਹੁੰਦੇ ਚਾਰ ਗੁਰੂ ਗੋਬਿੰਦ ਦਾ ਅਜਮਾਵਣਾ। ਹੈ ਤੇਰੇ ਪੈਰਾਂ ਦੇ ਹੇਠਾਂ ਅੱਗ ਐਸੀ ਪਾਲਣੀ, ਜਿਸਨੇ ਤੇਰੇ ਸਾਲੇ ਨਪਤੇ ਬਾਦਸ਼ਾਹੀ ਗਲਣੀ। ਕੀ ਹੋਇਆ ਜੇ ਸ਼ੇਰ ਦੇ ਬੱਚੇ ਤੁਮਾਰੇ ਗਿੱਦੜਾਂ, ਕੀ ਹੋਇਆ ਜੇ ਸ਼ੇਰ ਦੇ ਬੱਚੇ ਤੁਮਾਰੇ ਗਿੱਦੜਾਂ। ਕੀ ਹੋਇਆ ਜੇ ਲਿੱਦ ਤੋਂ ਫਿਰਦਾ ਤੂੰ ਤਾਂ ਹੀ ਲਿੱਦੜਾਂ।
ਉਹ ਜੋ ਖੁਦਾ ਤੇ ਮੁਰਜਮਾ ਤੂੰ ਬਾਦਸ਼ਾਹ ਮਰਦੂਤ ਹੈ, ਆਪਣੀ ਹੀ ਅੱਗ ਅੰਦਰ ਸੜ ਰਿਹਾ ਨਮਰੂਜ ਹੈ। ਜੰਗ ਦੇ ਮੈਦਾਨ ਵਿੱਚ ਫੌਜਾਂ ਸਜਾਈਆਂ ਜਾਂਦੀਆਂ, ਹੋ ਕੇ ਆਹਮੋ ਸਾਹਮਣੇ ਤੇ ਕਾ ਉਠਾਈਆਂ ਜਾਂਦੀਆਂ। ਇਹਨਾਂ ਫੌਜਾਂ ਨੂੰ ਲੜਾਉਂਦਾ ਕੌਣ ਯੋਧੇ ਸ਼ੱਕਰੇ, ਇਹਨਾਂ ਫੌਜਾਂ ਨੂੰ ਲੜਾਉਂਦਾ ਕੌਣ ਯੋਧੇ ਸ਼ੱਕਰੇ। ਬਹੁਤ ਤਰ੍ਹਾਂ ਦੇ ਸੂਰਮੇ ਜਰਨੈਲ ਕਰਦੇ ਟੱਕਰੇ, ਮੈਂ ਤੇਰੇ ਪਿੱਛੇ ਲਗਾਉਂਦਾ ਸ਼ੇਰ ਬੱਬਰ ਖਾਲਸਾ। ਮੈਂ ਖਤਮ ਕਰਦਾ ਹਾਂ ਚਿੱਠੀ ਕੋਲਿਆਂ ਜਿਸ ਪਾਜ ਹੈ। ਅੱਡਦਾ ਝੰਡਾ ਮੈਂ ਤੇਰੇ ਤਖਤਾਂ ਉੱਤੇ ਕੱਢ ਕੇ, ਨਾ ਉਡੀਕਾਂ ਦਾਨ ਦਾ ਇੱਕ ਤੀਰ ਆਪਣਾ ਛੱਡ ਕੇ, ਇੱਕ ਤੀਰ ਆਪਣਾ ਛੱਡ ਕੇ, ਇੱਕ ਤੀਰ ਆਪਣਾ ਛੱਡ ਕੇ। ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਰ, ਸਰ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪ੍ਰਕਾਸ਼ ਪੁਰਬ ਤੇ ਤੁਸੀਂ ਹਾਜ਼ਰ ਹੋਏ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਪਹਿਲਾਂ ਤੇ ਤੁਹਾਡੀਆਂ ਬਹੁਤ ਬਹੁਤ ਤੁਹਾਨੂੰ ਵਧਾਈਆਂ ਪ੍ਰੈਸ ਨੂੰ, ਬਾਕੀ ਸਰਬੰਸਦਾਨੀ ਜਿਨ੍ਹਾਂ ਆਪਣਾ ਸਾਰਾ ਪਰਿਵਾਰ ਸਾਡੇ ਦੇਸ਼ ਤੇ ਵਾਰਤਾ, ਅੱਜ ਉਹਨਾਂ ਦਾ ਜਨਮ ਦਿਨ ਆ, ਤੇ ਮੇਰੇ ਵੱਲੋਂ ਸਾਰੇ ਅੰਮ੍ਰਿਤਸਰ ਨਿਵਾਸੀਆਂ ਨੂੰ, ਇਸ ਹਲਕੇ ਵਾਲਿਆਂ ਨੂੰ ਸਾਰੇ ਲੱਖ ਲੱਖ ਵਧਾਈਆਂ ਹੋਣ, ਮਹਾਰਾਜ ਚੜ੍ਹਦੀ ਕਲਾ ਬਖਸ਼ੇ।
ਨੌਜਵਾਨ ਪੀੜ੍ਹੀ ਨੂੰ ਕੀ ਆਪਣਾ ਮੈਸੇਜ ਦੇਣਾ ਚਾਹੋਗੇ?
ਮੈਂ ਨੌਜਵਾਨ ਪੀੜ੍ਹੀ ਨੂੰ ਅੱਜ ਦਿਨ ਤੋਂ ਇਹ ਮੈਸੇਜ ਦੇਣਾ ਚਾਹੁੰਦਾ ਵਾਂ ਕਿ ਉਹ ਨਸ਼ਾ ਪੱਤਾ ਛੱਡਣ ਅਤੇ ਮਹਾਰਾਜ ਦੇ ਲੜ ਲੱਗਣ ਤੇ ਰੱਬ ਰੱਬ ਕਰਨ ਤੇ ਆਪਣੀਆਂ ਜਾਨਾਂ ਬਚਾਉਣ।
ਹਾਂਜੀ ਸਰ ਜੀ, ਵਧਾਈ ਦੇ ਦਿਓ ਗੁਰੂ ਗੋਬਿੰਦ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਇਲਾਕਾ ਨਿਵਾਸੀਆਂ ਨੂੰ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ ਔਰ ਬੇਨਤੀ ਤੇ ਆਸ ਕਰਦੇ ਹਾਂ ਵੀ ਸਤਿਗੁਰੂ ਸਾਡੇ ਸਭ ਤੇ ਆਪਣੀ ਦਇਆ ਮਿਹਰ ਦਾ ਹੱਥ ਇਦਾਂ ਹੀ ਬਣਾਈ ਰੱਖਣਗੇ। ਸਾਨੂੰ ਸਾਰਿਆਂ ਨੂੰ ਜੋ ਉਹਨਾਂ ਨੇ ਉਪਦੇਸ਼ ਦਿੱਤਾ, ਸਾਡੀ ਡਿਊਟੀ ਬਣਦੀ ਹੈ ਵੀ ਅਸੀਂ ਉਹਨਾਂ ਦੇ ਦਸੀਆਂ ਹੋਈਆਂ ਅ, ਉਪਦੇਸ਼ਾਂ ਤੇ ਚੱਲ ਕੇ ਆਪਣਾ ਜੀਵਨ ਸਫਲ ਕਰੀਏ। ਧੰਨਵਾਦ ਜੀ।